ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਗਤ ਸੁਆਮੀ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਆਪਾਂ ਸ੍ਰੀ ਜਪੁਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਵਿਚਾਰ ਕਰ ਰਹੇ ਹਾਂ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਕਿਰਪਾ ਨਾਲ ਪਿੱਛੇ 23 ਪੌੜੀਆਂ ਦੀ ਵਿਚਾਰ ਹੋ ਚੁੱਕੀ ਹੈ। ਖਾਲਸਾ ਜੀ ਆਓ ਸਰਵਣ ਕਰੀਏ ਅੱਗੇ ਮਹਾਰਾਜ ਜੀ ਕੀ ਉਪਦੇਸ਼ ਦਿੰਦੇ। ਸਤਿਗੁਰ ਸੱਚੇ ਪਾਤਸ਼ਾਹ ਨੂੰ ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ ਹੈ। ਸਿੱਧ ਕਹਿਣ ਲੱਗੇ, ਮਹਾਰਾਜ ਜਦੋਂ ਜੇਕਰ ਦੁਨੀਆ ਦੇ ਵਿਦਵਾਨ ਰਲ ਕੇ ਉਹ ਵਾਹਿਗੁਰੂ ਦੀ ਸਿਫਤ ਸਲਾਹ ਕਰਨ, ਵੀ ਬਹੁਤ ਸਿਆਣੇ ਪੁਰਸ਼ ਰਲ ਜਾਣ, ਬੜਾ ਇਕੱਠ ਹੋ ਜਾਵੇ ਤੇ ਰਲ ਕੇ ਉਹ ਵਾਹਿਗੁਰੂ ਜੀ ਦੀਆਂ ਸਿਫਤਾਂ ਕਰਨ, ਤੇ ਕੀ ਵਾਹਿਗੁਰੂ ਦੀਆਂ ਸਿਫਤਾਂ ਦਾ ਅੰਤ ਪੈ ਸਕਦਾ ਹੈ? ਫਿਰ ਤਾਂ ਪੈ ਹੀ ਜਾਂਦਾ ਹੋਵੇਗਾ। ਜੇ ਬਹੁਤ ਦੁਨੀਆ ਰਲ ਕੇ ਵਾਹਿਗੁਰੂ ਜੀ ਦਾ ਅੰਤ ਪਾਉਣਾ ਚਾਹਵੇ, ਭਾਵ ਕਿ ਬੰਦਗੀ ਕਰਨੀ ਚਾਹਵੇ, ਸਿਫਤ ਸਲਾਹ ਕਰੇ, ਤੇ ਅੰਤ ਪੈ ਜਾਏਗਾ, ਮੁੱਕ ਜਾਏਗੀ ਗੱਲ। ਮਹਾਰਾਜ ਨੂੰ ਇਹ ਪ੍ਰਸ਼ਨ ਕੀਤਾ। ਸਤਿਗੁਰੂ ਜੀ ਫਿਰ ਅੱਗੋਂ ਕੀ ਉੱਤਰ ਦਿੰਦੇ ਖਾਲਸਾ ਜੀ? ਮਹਾਰਾਜ ਕਹਿੰਦੇ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣਾ ਦੇਣ ਨਾ ਅੰਤ। ਸਤਿਗੁਰੂ ਜੀ ਕਹਿੰਦੇ, ਸਿੱਧ ਪੁਰਸ਼ੋ, ਹੇ ਸਿੱਧ ਲੋਕੋ, ਹੇ ਦੁਨੀਆ ਦੇ ਲੋਕੋ, ਅੰਤ ਨਾ ਸਿਫਤੀ, ਵਾਹਿਗੁਰੂ ਜੀ ਦੀ ਸਿਫਤੀ ਖੂਬੀਆਂ ਦਾ ਕੋਈ ਅੰਤ ਨਹੀਂ ਹੈ, ਕੋਈ ਹੱਦ ਬੰਨਾ ਨਹੀਂ ਹੈ। ਉਸ ਦੀਆਂ ਸਿਫਤੀਆਂ, ਉਹਦੀਆਂ ਜਿਹੜੀਆਂ ਸਿਫਤਾਂ ਨੇ, ਉਹਦਾ ਕੋਈ ਹੱਦ ਬੰਨਾ ਨਹੀਂ, ਕੋਈ ਸਿਫਤ ਸਲਾਹ ਦਾ ਬੰਨਾ ਹੀ ਨਹੀਂ ਹੈ, ਉਹਦਾ ਅੰਤ ਹੀ ਨਹੀਂ ਹੈ। ਕਹਿਣ ਨਾ ਅੰਤ, ਤੇ ਉਹਦੀਆਂ ਸਿਫਤਾਂ ਕਹਿਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ ਹੈ। ਇੰਨੇ ਕੁ ਲੋਕ ਨੇ ਜਿਹੜੀ ਉਹਦੀ ਸਿਫਤ ਕਰਦੇ ਨੇ, ਇੰਨੇ ਕੁ ਜੀਵ ਨੇ ਖਾਲਸਾ ਜੀ, ਮਹਾਰਾਜ ਕਹਿੰਦੇ ਉਹਨਾਂ ਦਾ ਵੀ ਕੋਈ ਅੰਤ ਨਹੀਂ ਹੈ। ਅੰਤ ਨਾ ਸਿਫਤੀ, ਸਿਫਤ ਸਲਾਹ ਦਾ ਵੀ ਕੋਈ ਅੰਤ ਨਹੀਂ ਹੈ। ਕਹਿਣ ਨਾ ਅੰਤ, ਜਿਹੜੇ ਸਿਫਤ ਸਲਾਹ ਕਹਿੰਦੇ ਨੇ ਉਹਨਾਂ ਦਾ ਵੀ ਕੋਈ ਅੰਤ ਨਹੀਂ ਹੈ। ਅੰਤ ਨਾ ਕਰਨਾ, ਕਰਨਾ ਮਤਲਬ ਖਾਲਸਾ ਜੀ ਕਾਰਨਾਮੇ, ਚੋਜ ਮਹਾਰਾਜ ਜੀ ਦੇ ਕੰਮ। ਮਹਾਰਾਜ ਕਹਿੰਦੇ ਉਹਦੇ ਕਾਰਨਾਮਿਆਂ ਦਾ ਵੀ ਕੋਈ ਅੰਤ ਨਹੀਂ ਹੈ, ਵੀ ਵਾਹਿਗੁਰੂ ਕੀ ਕਰਦਾ, ਅੰਤ ਨਾ ਕਰਨਾ, ਉਹਦੇ ਕੰਮਾਂ ਦਾ ਕੋਈ ਅੰਤ ਨਹੀਂ ਹੈ। ਦੇਣ ਨਾ ਅੰਤ, ਤੇ ਉਹਦੀਆਂ ਦਾਤਾਂ ਦਾ ਵੀ ਕੋਈ ਅੰਤ ਨਹੀਂ ਹੈ। ਜੇਵੜ ਆਪ ਤੇਵੜ ਤੇਰੀ ਦਾਤ, ਜਿੱਡਾ ਵੱਡਾ ਪਰਮੇਸ਼ਰ ਆਪ ਹੈ, ਓਡੀ ਵੱਡੀ ਹੀ ਉਹਦੀ ਬਖਸ਼ੀਸ਼ ਹੈ, ਉਹਦੀ ਦਾਤ ਹੈ। ਮਹਾਰਾਜ ਕਹਿੰਦੇ ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਸਤਿਗੁਰੂ ਜੀ ਕਹਿੰਦੇ, ਮਹਾਰਾਜ ਕਹਿੰਦੇ ਪਰਮੇਸ਼ਰ ਦੀ ਏਡੀ ਵੱਡੀ ਸ੍ਰਿਸ਼ਟੀ ਪੈਦਾ ਹੋਈ ਹੈ, ਜੇ ਬੰਦਾ ਕੋਈ ਵੇਖਣ ਨਾਲ ਉਹਦਾ ਅੰਤ ਪਾਉਣਾ ਚਾਹਵੇ, ਅੰਤ ਨਾ ਵੇਖਣ, ਵੇਖ ਵੇਖ ਕੇ ਉਹ ਕਵੇ ਵੀ ਮੈਂ ਸਾਰੀ ਸ੍ਰਿਸ਼ਟੀ ਵੇਖਣੀ ਹੈ, ਮਹਾਰਾਜ ਕਹਿੰਦੇ ਅੰਤ ਨਹੀਂ ਪਾ ਸਕਦਾ। ਵੇਖ ਵੇਖ ਕੇ ਵੀ ਪਰਮੇਸ਼ਰ ਦੀ ਸ੍ਰਿਸ਼ਟੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੁਣਨ ਨਾ ਅੰਤ, ਜੇ ਉਹਦੀ ਸ੍ਰਿਸ਼ਟੀ ਨੂੰ ਸੁਣਿਆ ਜਾਵੇ, ਸ੍ਰਿਸ਼ਟੀ ਦੀਆਂ ਵੱਖ-ਵੱਖ ਗੱਲਾਂ, ਵੱਖ-ਵੱਖ ਸਿਫਤਾਂ ਸੁਣਨ ਲੱਗ ਪਾਈਏ, ਮਹਾਰਾਜ ਕਹਿੰਦੇ ਉਹਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ, ਮਹਾਰਾਜ ਕਹਿੰਦੇ ਇਹੋ ਹੀ ਗੱਲ ਲੱਗਦੀ ਹੈ ਵੀ ਕਿਆ ਮਨ ਮੰਤੇ, ਇਹ ਵੀ ਕੋਈ ਨਹੀਂ ਜਾਣ ਸਕਦਾ। ਕਿਆ ਮਨ ਮੰਤ, ਉਹ ਪਰਮੇਸ਼ਰ ਵਾਹਿਗੁਰੂ ਦੇ ਮਨ ਵਿੱਚ ਕੀ ਮੰਤ ਹੈ, ਭਾਵ ਕੀ ਸਲਾਹ ਮਸ਼ਵਰਾ ਹੈ, ਉਹ ਕੀ ਕਰਨਾ ਚਾਹੁੰਦਾ ਹੈ, ਕੀ ਉਹਨੇ ਅਗਲੇ ਪਲ ਕਰਨਾ ਹੈ, ਇਹ ਵੀ ਕੋਈ ਨਹੀਂ ਜਾਣਦਾ ਕਿ ਪਰਮੇਸ਼ਰ ਵਾਹਿਗੁਰੂ ਦੇ ਮਨ ਵਿੱਚ ਕੀ ਹੈ, ਕਿਹੜੀ ਗੱਲ ਹੈ ਖਾਲਸਾ ਜੀ। ਸੋ ਅੰਤ ਨਾ ਜਾਪੈ ਕੀਤਾ ਆਕਾਰ, ਕਹਿੰਦੇ ਕੋਈ ਬੰਦਾ ਨਹੀਂ ਜਾਣ ਸਕਦਾ ਵਾਹਿਗੁਰੂ ਜੀ ਨੇ ਇਹ ਆਕਾਰ ਕਿੱਦਾਂ ਪੈਦਾ ਕੀਤਾ, ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਇਹ ਸੰਸਾਰ ਕਦੋਂ, ਕਿੱਥੋਂ, ਕਿਉਂ ਤੇ ਕਿਵੇਂ ਪੈਦਾ ਹੋਇਆ, ਕਦੋਂ, ਕਿੱਥੇ, ਕਿਉਂ ਤੇ ਕਿਵੇਂ ਨਾਸ ਹੋਵੇਗਾ, ਇਹਦਾ ਕੋਈ ਕੁਛ ਨਹੀਂ ਜਾਣ ਸਕਦਾ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸੋ ਪਰਮੇਸ਼ਰ ਦਾ ਜਿਹੜਾ ਆਕਾਰ ਹੈ, ਜੋ ਨਾਮ ਰੂਪੀ ਪਰਪੰਚ ਹੈ ਖਾਲਸਾ ਜੀ, ਉਸ ਦਾ ਵੀ ਕੋਈ ਅੰਤ ਨਹੀਂ ਜਾਣਿਆ ਜਾ ਸਕਦਾ। ਇਹ ਸੰਸਾਰ ਇੱਕ ਸਮੁੰਦਰ ਦੀ ਤਰ੍ਹਾਂ ਹੈ, ਅੰਤ ਨਾ ਜਾਪੈ ਪਾਰਾਵਾਰ। ਜਿਵੇਂ ਸਮੁੰਦਰ ਦਾ ਖਾਲਸਾ ਜੀ ਉਰਵਾਰ ਪਾਰ ਨਹੀਂ ਨਾ ਪਤਾ ਲੱਗਦਾ, ਕੋਈ ਆਦਿ ਅੰਤ ਨਹੀਂ ਨਾ ਜਾਣਿਆ ਜਾ ਸਕਦਾ, ਇਸੇ ਪ੍ਰਕਾਰ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਕਿਰਪਾ ਦਾ, ਆਕਾਰ ਦਾ, ਮਹਾਰਾਜ ਨੇ ਕਦੋਂ ਕੀ ਕਰਨਾ, ਕਿਉਂ ਕਰਨਾ, ਕਿੱਥੇ ਕਰਨਾ, ਇਹਦੇ ਬਾਰੇ ਵੀ ਕੋਈ ਕੁਛ ਨਹੀਂ ਕਹਿ ਸਕਦਾ। ਅੰਤ ਕਾਰਨ ਕੇਤੇ ਬਿਲਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਹਜੂਰ ਫਰਮਾਉਂਦੇ, ਸਤਿਗੁਰੂ ਜੀ ਫਰਮਾਉਂਦੇ ਨੇ, ਸਿੱਧ ਲੋਕੋ, ਪਰਮੇਸ਼ਰ ਅਤੇ ਉਸ ਦੀ ਰਚਨਾ ਦਾ ਅੰਤ ਨੂੰ ਪਾਉਣ ਵਾਸਤੇ ਕਿੰਨੇ ਹੀ ਜੀਵ, ਉਹਦਾ ਅੰਤ ਲੱਭਣ ਵਾਸਤੇ ਪਤਾ ਨਹੀਂ ਕਰੋੜਾਂ ਹੀ ਜੀਵ ਜਿਹੜੇ ਨੇ ਬਿਲਲਾਹੇ, ਭਾਵ ਵਿਰਲਾਪ ਕਰਦੇ ਪਏ ਨੇ, ਤਰਲੋ ਮੱਛੀ ਹੁੰਦੇ ਪਏ ਨੇ, ਤਰਸਦੇ ਪਏ ਨੇ। ਅੰਤ ਕਾਰਨ ਕੇਤੇ ਬਿਲਲਾਹੇ, ਜਿਹੜੇ ਵਾਹਿਗੁਰੂ ਜੀ ਦੀਆਂ ਸਿਫਤਾਂ ਦਾ, ਰਚਨਾ ਦਾ ਅੰਤ ਪਾਉਣਾ ਚਾਹੁੰਦੇ, ਮਹਾਰਾਜ ਕਹਿੰਦੇ ਵਿਰਲਾਪ ਕਰਦੇ ਪਏ ਨੇ, ਰੋਂਦੇ ਪਏ ਨੇ, ਤਾਂ ਕਿ ਅੰਤ ਨਾ ਪਾਏ ਜਾਹੇ, ਪਰ ਉਸ ਵਾਹਿਗੁਰੂ ਜੀ ਦਾ ਕੋਈ ਹੱਦ ਬੰਨਾ ਨਹੀਂ ਲੱਭਿਆ ਜਾ ਸਕਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹੋ ਅੰਤ ਨਾ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਮਹਾਰਾਜ ਜੀ ਕਹਿੰਦੇ ਮੁੱਕਦੀ ਗੱਲ ਤਾਂ ਇਹੋ ਹੀ ਹੈ ਵੀ ਇਹ ਸ੍ਰਿਸ਼ਟੀ ਪਰਮੇਸ਼ਰ ਦੀ ਜਿਹੜੀ ਹੈ, ਜਾਂ ਪਰਮੇਸ਼ਰ ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ, ਉਹਦਾ ਕੋਈ ਅੰਤ ਨਹੀਂ ਜਾਣ ਸਕਦਾ। ਇਹੋ ਅੰਤ ਨਾ ਜਾਣੈ ਕੋਈ, ਕੋਈ ਨਹੀਂ ਜਾਣ ਸਕਦਾ। ਬਹੁਤਾ ਕਹੀਏ, ਤੇ ਜਿੰਨੀ ਉਹਦੀ, ਜੇ ਕੋਈ ਕਵੇ ਵੀ ਮੈਂ ਕਰਦਾ ਸਿਫਤ, ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਨੂੰ ਵੱਡਾ ਕਹਿੰਦਾ, ਪਰਮੇਸ਼ਰ ਹੋਰ ਵੱਡਾ ਹੋ ਜਾਂਦਾ। ਜੇ ਕੋਈ ਪਰਮੇਸ਼ਰ ਦੀ ਸਿਫਤ ਕਰਨੀ ਚਾਹੁੰਦਾ ਤੇ ਸਿਫਤਾਂ ਹੋਰ ਤੁਰੀਆਂ ਆਉਂਦੀਆਂ। ਪਰਮੇਸ਼ਰ ਦੀ ਕੋਈ ਗੱਲ ਕਰਨਾ ਚਾਹੁੰਦਾ ਤੇ ਖਾਲਸਾ ਜੀ ਆਪਣੇ ਆਪ ਉਹ ਗੱਲਾਂ ਸ਼ੁਰੂ ਹੋ ਜਾਂਦੀਆਂ। ਹਰ ਥਾਂ ਪਰਮੇਸ਼ਰ ਦੀ ਮਹਿਮਾ ਹੈ। ਬਹੁਤਾ ਕਹੀਏ ਤੇ ਉਹ ਵਾਹਿਗੁਰੂ ਨੂੰ ਜਦੋਂ ਵੱਡਾ ਆਖੀਏ ਤੇ ਵਾਹਿਗੁਰੂ ਬਹੁਤਾ ਹੋਏ, ਉਹ ਹੋਰ ਵੱਡਾ ਹੋ ਜਾਂਦਾ, ਤੇ ਕਿੰਨਾ ਕੁ ਮਨੁੱਖ ਕਹਿ ਲਏਗਾ। ਸੋ ਖਾਲਸਾ ਜੀ, ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਸਿਫਤ ਦਾ ਵੀ ਕੋਈ ਅੰਤ ਨਹੀਂ ਹੈ, ਮਹਾਰਾਜ ਦੀ ਰਚਨਾ ਦਾ ਵੀ ਕੋਈ ਅੰਤ ਨਹੀਂ ਹੈ, ਵਾਹਿਗੁਰੂ ਜੀ ਦੀਆਂ ਦਾਤਾਂ ਦਾ ਕੋਈ ਅੰਤ ਨਹੀਂ ਹੈ। ਤੇ ਜਿਹੜੇ ਖਾਲਸਾ ਜੀ ਉਹਦਾ ਅੰਤ ਲੱਭਣਾ ਚਾਹੁੰਦੇ, ਮਹਾਰਾਜ ਕਹਿੰਦੇ ਵਿਰਲਾਪ ਹੀ ਕਰੀ ਜਾਂਦੇ, ਰੋਂਦੇ ਹੀ ਫਿਰਦੇ ਨੇ, ਪਰ ਅੰਤ ਨਹੀਂ ਲੱਭਦਾ, ਅੰਤ ਨਹੀਂ ਪਰਮੇਸ਼ਰ ਵਾਹਿਗੁਰੂ ਜੀ ਦੀ ਰਚਨਾ ਦਾ ਪਾਇਆ ਜਾ ਸਕਦਾ।
ਤੇ ਖਾਲਸਾ ਜੀ, ਸਿੱਧਾਂ ਨੇ ਫਿਰ ਸਾਡੇ ਵਾਂਗੂ ਪ੍ਰਸ਼ਨ ਕਰ ਦਿੱਤਾ ਕਿ ਮਹਾਰਾਜ ਜੀ, ਜੇ ਕਿਸੇ ਵਸੀਲੇ ਉਸ ਵਾਹਿਗੁਰੂ ਜੀ ਦਾ ਅੰਤ ਨਹੀਂ ਪਾਇਆ ਜਾ ਸਕਦਾ ਤੇ ਫਿਰ ਉਸ ਦੀ ਸਿਫਤ ਕਿਵੇਂ ਹੋ ਸਕਦੀ ਹੈ? ਜੇ ਉਹਦਾ ਕੋਈ ਅੰਤ ਹੀ ਨਹੀਂ ਪਾ ਸਕਦਾ ਤਾਂ ਉਹਦੀ ਸਿਫਤ ਕਿਵੇਂ ਹੋ ਸਕਦੀ ਹੈ? ਉਸ ਦੇ ਸਥਾਨ ਬਾਰੇ ਕਿਵੇਂ ਪਤਾ ਲੱਗ ਸਕਦਾ ਹੈ? ਮਹਾਰਾਜ ਜੀ, ਉਹਦੇ ਉੱਚੇ ਸਥਾਨ ਤੇ ਜਾਣ ਵਾਸਤੇ ਗੁਰਮਤਿ ਵਿੱਚ ਕਿਹੜਾ ਸਾਧਨ ਹੈ? ਕੀ ਕੀਤਾ ਜਾਵੇ ਵੀ ਉਹਦੇ ਸਥਾਨ ਤੇ ਪਹੁੰਚਿਆ ਜਾਵੇ, ਵੀ ਉਹਦੇ ਬਾਰੇ ਪਤਾ ਲੱਗ ਸਕੇ, ਉਹਦੀ ਸਿਫਤ ਹੋ ਸਕੇ? ਮਹਾਰਾਜ ਕਹਿੰਦੇ ਵੱਡਾ ਸਾਹਿਬ ਉੱਚਾ ਥਾਉ। ਸਤਿਗੁਰ ਕਹਿੰਦੇ ਉਹ ਬਹੁਤ ਵੱਡਾ ਪਰਮੇਸ਼ਰ ਹੈ, ਪਾਤਸ਼ਾਹਾਂ ਦਾ ਪਾਤਸ਼ਾਹ ਅਕਾਲ ਪੁਰਖ ਹੈ। ਸੋ ਪਾਤਸ਼ਾਹੋ ਸਾਹਾ ਪਤ ਸਾਹਿਬ। ਸੱਚੇ ਪਾਤਸ਼ਾਹ ਕਹਿੰਦੇ ਉੱਚਾ ਥਾਉ, ਤੇ ਜਿਹੜਾ ਉਹਦਾ ਟਿਕਾਣਾ ਹੈ, ਘਰ ਹੈ, ਦਰ ਹੈ, ਸੱਚਖੰਡ, ਉਹ ਵੀ ਬਹੁਤ ਉੱਚਾ, ਬਹੁਤ ਉੱਚਾ, ਬੜਾ ਵੱਡਾ ਉਹ ਆਪ ਹੈ, ਓਡਾ ਵੱਡਾ ਉਹਦਾ ਥਾਂ ਹੈ, ਘਰ ਹੈ। ਜਿੱਦਾਂ ਮਹਾਰਾਜ ਦਾ ਬਚਨ ਆਉਂਦਾ ਬਾਣੀ ਅੰਦਰ, ਅਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ, ਕੋਟ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨਾ ਪਾਵੈ। ਮਹਾਰਾਜ ਦੀ ਬਾਣੀ ਵਿੱਚ ਬਚਨ। ਸੋ ਸਤਿਗੁਰੂ ਜੀ ਫਿਰ ਅੱਗੇ ਦੱਸਦੇ ਵੀ ਸਿੱਧਾਂ ਨੇ ਪੁੱਛਿਆ ਨਾ ਵੀ ਉਸ ਸਥਾਨ ਤੇ ਕਿਵੇਂ ਪਹੁੰਚਿਆ ਜਾ ਸਕਦਾ, ਫਿਰ ਦੱਸਦੇ ਕਹਿੰਦੇ ਉੱਚੇ ਉੱਪਰ ਉੱਚਾ ਨਾਉ। ਕਹਿੰਦੇ ਜੇ ਉਹਦੇ ਵਾਹਿਗੁਰੂ ਦੇ ਸਥਾਨ ਤੇ ਅਪੜਨਾ ਜਾਣਾ, ਪਰਮੇਸ਼ਰ ਦੇ ਨਾਮ ਨਾਲ ਹੀ ਜਾਇਆ ਜਾ ਸਕਦਾ ਹੈ। ਉੱਚਾ ਨਾਮ, ਉੱਚੇ ਉੱਪਰ ਉੱਚਾ ਨਾਮ। ਉਹ ਵਾਹਿਗੁਰੂ ਜੀ ਦੇ ਘਰ ਦੀ ਜੇ ਪ੍ਰਾਪਤੀ ਕਰਨੀ ਹੈ, ਦਰ ਦੀ ਪ੍ਰਾਪਤੀ ਕਰਨੀ ਹੈ, ਫਿਰ ਨਾਮ ਦਾ ਸਹਾਰਾ ਲਊਗਾ। ਉਹ ਨਾਮ ਜਿਹੜਾ ਹੈ ਪਰਮੇਸ਼ਰ ਤੋਂ ਵੀ ਉੱਚਾ। ਜਿਹੜਾ ਨਾਮ ਦਾ ਆਸਰਾ ਤੱਕ ਲੈਂਦਾ, ਫਿਰ ਉਹ ਪਰਮੇਸ਼ਰ ਦੇ ਘਰ ਪਹੁੰਚ ਜਾਂਦਾ, ਦਰ ਤੇ ਪਹੁੰਚ ਜਾਂਦਾ। ਉੱਚੇ ਉੱਪਰ ਉੱਚਾ ਨਾਮ, ਉਹ ਨਾਮ ਹੀ ਖਾਲਸਾ ਜੀ ਨਾਮੀ ਦੇ ਘਰ ਤੱਕ ਲੈ ਜਾਂਦਾ, ਫਿਰ ਪ੍ਰਾਪਤੀ ਹੁੰਦੀ ਹੈ। ਫਿਰ ਖਾਲਸਾ ਜੀ ਅੱਗੇ ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ ਵੀ ਮਹਾਰਾਜ ਜੀ, ਵੀ ਉਹ ਪ੍ਰਭੂ ਦੇ ਦਰ ਘਰ ਨੂੰ ਕੋਈ ਹੋਰ ਵੀ ਜਾਣ ਸਕਦਾ, ਵੀ ਜਿਹਨੇ ਨਾਮ ਨਹੀਂ ਜਪਿਆ ਹੋਵੇ ਜਾਂ ਹੋਰ ਕੋਈ ਜਾਣ ਸਕਦਾ? ਸਤਿਗੁਰ ਕਹਿੰਦੇ ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਮਹਾਰਾਜ ਕਹਿੰਦੇ ਸਿੱਧ ਲੋਕੋ, ਕਿੱਦਾਂ ਦੀਆਂ ਹਾਸੋਹੀਣੀਆਂ ਗੱਲਾਂ ਕਰਦੇ ਹੋ? ਕਹਿੰਦੇ ਏਵਡ ਉੱਚਾ ਹੋਵੈ ਕੋਇ, ਮਹਾਰਾਜ ਕਹਿੰਦੇ ਉਹਦੇ ਜਿੱਡਾ ਵੱਡਾ ਪਹਿਲਾਂ ਹੋਵੇ ਕੋਈ। ਹੁਣ ਪਰਮੇਸ਼ਰ ਵੱਡਾ, ਪਰਮੇਸ਼ਰ ਜਿੱਡਾ ਵੱਡਾ ਕੋਈ ਵੀ ਨਹੀਂ ਹੈ। ਇੰਨਾ ਵੱਡਾ ਤੇ ਉੱਚਾ ਉਹ ਪ੍ਰਭੂ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ। ਤੇ ਜੇ ਕੋਈ ਹੋਵੇ ਤਾਂ ਉਸ ਉੱਚੇ ਪ੍ਰਭੂ ਨੂੰ, ਉਹਦੇ ਸੱਚਖੰਡ ਦਰਬਾਰ ਨੂੰ ਜਾਣ ਸਕਦਾ, ਪਰ ਵਾਹਿਗੁਰੂ ਵਰਗਾ ਦੂਜਾ ਕੋਈ ਨਹੀਂ ਖਾਲਸਾ ਜੀ। ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਲੱਗਦਾ। ਤੇ ਸਿੱਧਾਂ ਨੇ ਫਿਰ ਖਾਲਸਾ ਜੀ ਮਹਾਰਾਜ ਅੱਗੇ ਪ੍ਰਸ਼ਨ ਕਰ ਦਿੱਤਾ ਕਿ ਮਹਾਰਾਜ ਜੀ, ਫਿਰ ਉਸ ਪ੍ਰਭੂ ਨੂੰ ਕੋਈ ਵੀ ਨਹੀਂ ਜਾਣ ਸਕਦਾ, ਮਤਲਬ ਕੋਈ ਵੀ ਨਹੀਂ ਉਹਦੇ ਬਾਰੇ ਕਹਿ ਸਕਦਾ, ਉਸ ਵਾਹਿਗੁਰੂ ਬਾਰੇ ਕਿਸੇ ਹੋਰ ਨੂੰ ਪਤਾ ਹੀ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਜੇਵੜ ਆਪ ਜਾਣੈ ਆਪ ਆਪ। ਕਹਿੰਦੇ ਮਹਾਰਾਜ ਕਹਿੰਦੇ ਸਿੱਧ ਪੁਰਸ਼ੋ, ਜਿੱਡਾ ਵੱਡਾ ਵਾਹਿਗੁਰੂ ਆਪ ਹੈ ਨਾ, ਉਹਨੂੰ ਆਪ ਹੀ ਆਪਣੇ ਬਾਰੇ ਪਤਾ ਹੈ।
ਜੇਵਡ ਆਪ, ਜਿੱਡਾ ਵੱਡਾ ਉਹ ਆਪ ਹੈ, ਜਾਣੈ ਆਪ ਆਪ, ਉਹ ਆਪਣੇ ਆਪ ਨੂੰ ਖੁਦ ਬਖੁਦ ਜਾਣਦਾ, ਉਹ ਆਪਣੇ ਆਪ ਨੂੰ ਜਾਣਦਾ, ਉਹਨੂੰ ਆਪਣੇ ਆਪ ਦਾ ਪਤਾ ਹੈ, ਉਹਦੇ ਤੋਂ ਬਿਨਾਂ ਹੋਰ ਕਿਸੇ ਨੂੰ ਉਹਦੇ ਬਾਰੇ ਨਹੀਂ ਪਤਾ। ਨਾਨਕ ਨਦਰੀ, ਮਹਾਰਾਜ ਇੱਥੇ ਖਾਲਸਾ ਜੀ ਕਹਿੰਦੇ ਵੀ ਨਾਨਕ ਨਦਰੀ, ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਵੀ ਮਹਾਰਾਜ ਦੀ ਨਦਰੀ ਨਾਲ ਜਿਹੜਾ ਨਾਮ ਪ੍ਰਾਪਤ ਹੁੰਦਾ ਨਾ ਜੀਵ ਨੂੰ, ਕਰਮੀ ਦਾਤ। ਮਹਾਰਾਜ ਕਹਿੰਦੇ ਨਾਨਕ ਨਦਰੀ ਕਰਮੀ ਦਾਤ। ਸਤਿਗੁਰੂ ਕਹਿੰਦੇ ਜਿਹੜੀ ਉਸ ਵਾਹਿਗੁਰੂ ਦੀ ਨਦਰੀ ਹੈ, ਨਦਰ ਦੇ ਮਾਲਕ ਵਾਹਿਗੁਰੂ ਦੀ ਕਰਮੀ ਹੈ। ਕਰਮੀ ਖਾਲਸਾ ਕੀ ਹੈ? ਕਿਰਪਾ, ਕਿਰਪਾ, ਕਿਰਪਾ ਹੀ ਹੈ ਮਹਾਰਾਜ ਦੀ ਜਿਹੜੀ ਨਜ਼ਰ ਹੈ, ਕਿਰਪਾ ਹੈ, ਦਾਤ ਹੈ। ਜਿਵੇਂ ਕੋਈ ਮਨੁੱਖ ਖਾਲਸਾ ਜੀ ਸਿਫਤ ਸਲਾਹ ਕਰੇ ਮਹਾਰਾਜ ਦੇ ਨਾਮ ਦੀ, ਤੇ ਮਹਾਰਾਜ ਦੇ ਨਾਮ ਦੀ ਦਾਤ ਜਿਹੜੀ ਉਹਨੂੰ ਪ੍ਰਾਪਤ ਹੋਈ ਹੋਵੇ, ਉਹ ਮਨੁੱਖ ਕਵੇ ਵੀ ਮੈਂ ਆਪਣੇ ਬਲ ਨਾਲ ਜਪਦਾ, ਮਹਾਰਾਜ ਕਹਿੰਦੇ ਨਹੀਂ, ਨਾਨਕ ਨਦਰੀ, ਉਹ ਵਾਹਿਗੁਰੂ ਦੀ ਨਜ਼ਰ ਨਾਲ ਕਰਮੀ ਦਾਤ, ਮਹਾਰਾਜ ਦੀ ਕਿਰਪਾ ਨਾਲ ਉਹ ਦਾਤ ਪ੍ਰਾਪਤ ਹੋਈ ਹੈ ਜਿਹੜਾ ਤੁਸੀਂ ਨਾਮ ਜਪਦੇ ਹੋ। ਸੋ ਇਸ ਕਰਕੇ ਵਾਹਿਗੁਰੂ ਜੀ ਦੀ ਬਖਸ਼ੀਸ਼ ਪ੍ਰਾਪਤ ਹੁੰਦੀ ਹੈ। ਜਿਹੜਾ ਮਨੁੱਖ ਕਹਿੰਦਾ ਮੈਂ ਆਪ ਜਪਦਾ ਤੇ ਮੈਂ ਉਦਮ ਕੀਤਾ, ਸਵੇਰੇ ਉੱਠਿਆ, ਬਾਣੀ ਪੜ੍ਹੀ, ਮੈਨੂੰ ਆਪ ਸਾਰਾ ਪਤਾ, ਮਹਾਰਾਜ ਕਹਿੰਦੇ ਨਹੀਂ ਭਾਈ, ਉਹ ਸਿਫਤ ਸਲਾਹ ਵਾਹਿਗੁਰੂ ਆਪਣੀ ਆਪ ਕਰਵਾ ਰਿਹਾ। ਉਹਨੇ ਤੁਹਾਡੇ ਤੇ ਨਜ਼ਰ ਕੀਤੀ ਤਾਂ ਤੁਹਾਡੇ ਮੁਖੋਂ ਵਾਹਿਗੁਰੂ ਜੀ ਦਾ ਨਾਮ ਨਿਕਲ ਰਿਹਾ। ਉਹਨੇ ਕਿਰਪਾ ਕੀਤੀ, ਕਰਮੀ ਦਾਤ, ਉਹਨੇ ਕਿਰਪਾ ਕੀਤੀ ਹੈ, ਫਿਰ ਤੁਹਾਨੂੰ ਇਹ ਦਾਤ ਪ੍ਰਾਪਤ ਹੋਈ ਹੈ। ਆਪਣੀ ਮਿਹਨਤ ਦਾ ਫਲ ਨਹੀਂ ਸਮਝਣਾ ਚਾਹੀਦਾ, ਮਹਾਰਾਜ ਦੀ ਸਿਫਤ ਸਲਾਹ ਨੂੰ ਮਹਾਰਾਜ ਦੀ ਅਕਾਲ ਪੁਰਖ ਦੀ ਨਜ਼ਰ ਸਮਝਣੀ ਚਾਹੀਦੀ ਹੈ, ਕਰਮੀ ਦਾਤ ਸਮਝਣੀ ਚਾਹੀਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇੱਥੇ 24 ਪੌੜੀਆਂ ਦੀ ਖਾਲਸਾ ਜੀ ਵਿਚਾਰ ਮਹਾਰਾਜ ਨੇ ਕਰਵਾਈ ਹੈ। ਸੱਚੇ ਪਾਤਸ਼ਾਹ ਦਇਆ ਕਰਨ, ਹੋਈ ਭੁੱਲ ਚੁੱਕ ਦੀ ਮੁਆਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।